ਸਾਰਿਆਂ ਨੇ ਵੇਖਿਆ ਭਰਾ, ਸਾਰਿਆਂ ਨੇ ਵੇਖਿਆ, ਕਿੰਨੇ ਨੇ ਵੇਖਿਆ? ਸਾਰਿਆਂ ਨੇ ਵੇਖਿਆ ਤੇ ਜਨਾਨੀਆਂ ਹੀ ਉਹਨਾਂ ਵੇਖਿਆ ਵਾ।
ਜਸਵੀਰ ਕੌਰ ਜੀ, ਕੀ ਹੋਇਆ ਤੁਹਾਡੇ ਨਾਲ?
ਸਰ, ਅਸੀਂ ਜਿਹੜੀ ਫਾਈਲ ਭਰੀ ਨਾ ਮੈਂਬਰੀ ਦੀ, ਤੇ ਉਹ ਖੋਹ ਕੇ ਤੇ ਪਾੜ ਦਿੱਤੀ।
ਪਾਰਟੀ ਤੋਂ ਬਿਲੋਂਗ ਕਰਦੇ ਤੁਸੀਂ?
ਅਸੀਂ
ਅਸੀਂ ਵੀ ਆਮ ਪਾਰਟੀ ਤੋਂ ਬੁਲਾਓ।
ਤੇ ਤੁਹਾਡੀ ਫਿਰ ਤੁਹਾਡੀ ਵੀ ਫਾ- ਫਾਈਲ?
ਅਸੀਂ ਢਾਈ ਸਾਲ ਤੋਂ ਮਿਹਨਤ ਕਰਦੇ ਆਏ ਆ। ਇਹ ਦੋ ਤਿੰਨ ਮਹੀਨੇ ਤੋਂ ਉੱਠ ਕੇ ਵਿੱਚ ਆ ਕੇ ਪਾਰਟੀ ਦੇ ਇਹ ਸਮੈਕੀਏ ਆ। ਇਹਨਾਂ ਨੇ ਇਹ ਸਾਡੇ ਨਾਲ ਇਹ ਕੰਮ ਕੀਤਾ, ਇਹ ਡਰੱਗ ਸਮਗਲਰ ਆ।
ਤੇ ਤੁਹਾਡੇ ਤੁਹਾਡੀ ਪਾਰਟੀ ਦੇ ਬੰਦੇ ਤੁਹਾਡੇ ਨਾਲ ਹੀ ਧੱਕਾ ਕਰਨ ਦੇ ਨੇ?
ਸਾਡੀ ਪਾਰਟੀ ਸਾਡੇ ਨਾਲ ਧੱਕਾ ਕਰੇ।
ਤੇ ਫਿਰ
ਮੈਂ ਇੱਥੇ ਫਾਈਲ ਜਮ੍ਹਾਂ, ਫਾਰਮ ਜਮ੍ਹਾਂ ਕਰਾਉਣ ਆਇਆ ਤੇ ਮੇਰੇ ਕੋਲ ਫਾਈਲ ਹੀ ਖੋ ਕੇ ਲੈ ਗਏ ਆ ਜੀ।
ਕਿਹੜੇ ਪਿੰਡ ਤੇ ਜੀ?
ਕੋਟ ਹਿਜਰਾਮ
ਤੋਂ ਚਵਿੰਡਾ ਦੇ ਵੀ ਲਾਗੋਂ।
ਕੋੜ ਤੇ
ਆਮ ਪਾਰਟੀ ਨਾਲ, ਆਮ ਪਾਰਟੀ ਨਾਲ।
ਆਮ ਪਾਰਟੀ ਵਾਲੇ ਲੈ ਗਏ ਨੇ। ਤੇ ਤੁਸੀਂ ਇਹਦੀ, ਅਹ, ਪੁਲਿਸ ਨੂੰ ਸ਼ਿਕਾਇਤ ਕੀਤੀ ਆ?
ਕਰਨੀ ਹੈ ਜੀ ਹੁਣ ਜਾਣੀ ਕਿ ਪੁਲਿਸ ਕਿੱਥੇ ਮੰਨਦੀ ਆ? ਧੱਕਾ ਹੁੰਦਾ ਸ਼ਰੇਆਮ ਜੀ, ਵੇਖੋ।
ਕਰੋ ਕਰੋ।
ਧੱਕਾ ਸ਼ਰੇਆਮ।
ਸਾਰਿਆਂ ਨੇ ਵੇਖਿਆ ਭਰਾ, ਸਾਰਿਆਂ ਨੇ ਵੇਖਿਆ, ਕਿੰਨੇ ਨੇ ਵੇਖਿਆ? ਸਾਰਿਆਂ ਨੇ ਵੇਖਿਆ ਤੇ ਜਨਾਨੀਆਂ ਹੀ ਉਹਨਾਂ ਵੇਖਿਆ ਵਾ।
ਕਹਿਣਾ ਕੀ ਹੈ ਜੀ, ਲੋਕਤੰਤਰ ਦਾ ਘਾਣ ਹੋ ਰਿਹਾ ਇੱਥੇ, ਨੰਗਾ ਨਾਚ ਹੋ ਰਿਹਾ ਗੁੰਡਾਗਰਦੀ ਦਾ। ਕਿਤੇ ਨਹੀਂ ਸੀ ਅੱਜ ਤਾਈਂ ਦੇਖਿਆ ਵੀ ਪੰਚਾਇਤੀ ਚੋਣਾਂ ਦੇ ਵਿੱਚ ਐਡੀ ਗੁੰਡਾਗਰਦੀ ਹੋਵੇ, ਕਾਗਜ਼ ਦਾਖਲ ਕਰਨ ਸਮੇਂ ਵੀ।
ਇਹ ਸ਼ਰਾਰਤੀ ਅਨਸਰਾਂ ਵੱਲੋਂ ਨਹੀਂ, ਪੂਰੀ ਵਿਉਂਤਬੰਦੀ ਨਾਲ ਪਾੜੀਆਂ ਗਈਆਂ।
ਇਹ ਪਿਛਲੇ ਪਾਸਿਓਂ ਫਾਇਰ ਹੋਏ ਪੰਜ ਸੱਤ ਤੇ ਪਿਛਲੇ ਪਾਸੋਂ ਫਾਈਲਾਂ ਫੜ ਕੇ ਇੱਕਦਮ ਹੀ ਸਾਰਿਆਂ ਦੀਆਂ ਪਾੜਨ ਲੱਗੇ ਤੇ ਉਤਾਂਹ ਨੂੰ ਡਾਉਣ ਲੱਗੇ, ਜਿਵੇਂ ਆਪਾਂ ਆਪਣਾ ਵਿਆਹ ਦੇ ਵਿੱਚ ਡੀਜੇ ਦੇ ਨੋਟ ਸਿੱਟਦੇ ਹੁੰਦੇ ਆ, ਇਸ ਤਰ੍ਹਾਂ ਡਾਉਣ ਲੱਗੇ। ਫਾਈਲਾਂ ਦਾ ਢੇਰ ਲੱਗਾ, ਵੇਖ ਲਓ ਤੁਸੀਂ।
ਮੈਂ ਕੋਈ ਫਾਈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫਾਈਲ ਨਾ ਮਿਲੀ, ਮੈਂ ਕੋਈ ਜਮਾ ਨਹੀਂ ਹੋਣ ਦੇਣੀ।
ਧਰਮਕੋਟ ਦੀ ਘਟਨਾ ਜੀ ਇਹ ਇਸ ਟਾਈਮ।
ਅਸਲੋਂ ਸਾਹਮਣੇ ਸਬੂਤ ਫਾਈਲ ਪਾਰਟੀ ਦਾ।
ਸੰਮਤੀ ਹੋਈ ਸੀ, ਉਹਨੇ ਪਾੜ ਨਾ ਸਾਡਾ ਕਿਹਨਾਂ ਰੌਲਾ ਸੀ।
ਹੁਣ ਇਧਰ ਹੁਣ ਸਿੰਘ ਸੰਮਤੀ ਵਾਲੀ ਫਾਈਲ ਹੀ ਪਾੜਤੀ।
ਇਹ ਸਰਕਾਰੀ ਮੁਲਾਜ਼ਮ ਹੈ ਕਿਹੜਾ ਗੇਟ ਅੱਗੇ ਖੜਾ?
ਇਹ ਕੁਛ ਨਹੀਂ ਆਇਆ ਕਿ ਉਹਨਾਂ ਨੇ ਪਹਿਲਾਂ ਫਾਇਰ ਕੀਤੇ ਆ, ਬਾਅਦ ਚ ਫਾਈਲਾਂ ਬਣਾ ਲਏ। ਸਹਿਮ ਸੰਮਤੀ ਨਾਲ ਪਿੰਡ ਦੇ ਚੁਣੇ ਗਏ ਆ, ਇਹ ਤਾਂ ਫਾਈਲਾਂ ਜਮ੍ਹਾਂ ਕਰਾਉਣਾ ਹੈ ਕੱਲੀਆਂ, ਕੋਈ ਸਾਡਾ ਕਹਿੰਦਾ ਰੌਲਾ ਨਹੀਂ, ਕੋਈ ਦੇਣਾ ਨਹੀਂ।
congress ਵਾਲੀ ਪਾਰਟੀ ਦੇ ਝਾੜੂ ਵਾਲਿਆਂ ਨੇ ਫਾਈਲ ਖੋਈ ਆ ਸਾਡੀ।
ਵੀ ਇੱਥੇ ਹੀ ਵੀਹ ਪੱਚੀ ਜਣੇ ਗੁੰਡੇ ਆਏ ਆ, ਅਸੀਂ ਲਾਈਨ 'ਚ ਲੱਗੇ ਸੀਗੇ, ਆ ਕੇ ਧੱਕੇ ਧੁੱਕੇ ਮਾਰੇ, ਫਾਈਲਾਂ ਖੋਲੀਆਂ, ਖੋਹ ਕੇ ਐ ਪਾੜ ਕੇ ਸਿੱਟ ਗਏ।
ਇਹ ਸ਼ਰਾਰਤੀ ਅਨਸਰਾਂ ਵੱਲੋਂ ਨਹੀਂ, ਪੂਰੀ ਵਿਉਂਤਬੰਦੀ ਨਾਲ ਪਾੜੀਆਂ ਗਈਆਂ। ਅਸੀਂ ਇੱਥੇ ਸਾਰੇ ਮੌਕੇ ਤੇ ਹਾਜ਼ਰ ਸੀ ਜਦੋਂ ਬੰਦੇ ਇਕੱਠ ਸੀ। ਅਸੀਂ ਕਹਿ ਰਹੇ ਸੀਗੇ ਵੀ ਜਿਨ੍ਹਾਂ ਕੋਲੇ ਫਾਈਲਾਂ ਉਹਨਾਂ ਸਾਰਿਆਂ ਨੂੰ ਅੰਦਰ ਜਾਣ ਦਿੱਤਾ ਜਾਵੇ, ਪਰ ਪੁਲਿਸ ਨੇ ਜਾਣ ਬੁੱਝ ਕੇ ਗੇਟ ਨਹੀਂ ਖੋਲ੍ਹਿਆ। ਸਾਰੇ ਫਾਈਲਾਂ ਵਾਲੇ ਬਾਹਰ ਖੜੇ ਰਹੇ। ਬਾਹਰੋਂ ਮੰਡੀਰ ਆਈ ਵਿਉਂਤਬੰਦੀ ਨਾਲ ਪੂਰੀ ਨਾਲ। ਪੁਲਿਸ ਦੀ ਹਾਜ਼ਰੀ 'ਚ ਪਹਿਲਾਂ ਫਾਇਰ ਹੋਏ, ਫਾਇਰ ਕਰਕੇ ਲੋਕਾਂ ਨੂੰ ਡਰਾਇਆ ਗਿਆ, ਡਰਾ ਕੇ ਉਹਨਾਂ ਤੋਂ ਫਾਈਲਾਂ ਖੋਹ ਕੇ ਪਾੜੀਆਂ ਗਈਆਂ। ਉਸ ਤੋਂ ਬਾਅਦ ਇੱਟਾਂ ਨਾਲ ਸਿਰ ਵੀ ਪਾੜੇ ਗਏ ਤੇ ਡਰਾ ਡਰਾ ਕੇ ਉਸ ਤੋਂ ਬਾਅਦ ਚੁਣ ਚੁਣ ਕੇ ਵੀ ਕਿਹਦੇ ਕਿਹਦੇ ਕਾਗਜ਼ ਪਾੜਨੇ ਆ, ਚੁਣ ਚੁਣ ਕੇ ਫਾਈਲਾਂ ਪਾੜੀਆਂ। ਤੁਸੀਂ ਦੇਖੋ ਸਾਹਮਣੇ ਕਾਗਜ਼ ਆ ਮਗਰ, ਜੇ ਤੁਸੀਂ ਕੈਮਰਾ ਮਾਰੋ ਤਾਂ ਸਾਰੀਆਂ ਫਾਈਲਾਂ ਜਿਨ੍ਹਾਂ ਨੇ ਪਿਛਲੇ ਪੰਜ ਦਿਨ ਤੋਂ ਲਗਾਤਾਰ ਸਾਰਾ ਸਾਰਾ ਦੁਪਹਿਰਾ ਗਰਮੀ 'ਚ ਮਰ ਕੇ ਭੁੱਖੇ ਤਿਆਏ ਰਹਿ ਕੇ ਐਨਓਸੀਆਂ ਪ੍ਰਾਪਤ ਕਰਕੇ ਫਾਈਲਾਂ ਤਿਆਰ ਕੀਤੀਆਂ ਸੀ, ਉਹ ਸਾਰੀਆਂ ਫਾਈਲਾਂ ਵੇਖੋ। ਆਹ ਹੁਣ ਫਾਈਲ ਪਾਟੀ ਆ, ਦੇਖੋ, ਆਹ ਲਓ, ਅਸਲੋਂ ਸਾਹਮਣੇ ਸਬੂਤ ਫਾਈਲ ਪਾਰਟੀ ਦਾ।
ਸੰਮਤੀ ਹੋਈ ਸੀ, ਉਹਨੇ ਪਾੜ ਨਾ ਸਾਡਾ ਕਿਹਨਾਂ ਰੌਲਾ ਸੀ।
ਹੁਣ ਇਧਰ ਹੁਣ ਸਿੰਘ ਸੰਮਤੀ ਵਾਲੀ ਫਾਈਲ ਹੀ ਪਾੜਤੀ। ਮਤਲਬ ਹਾਲਾਤ ਇਹੋ ਜਿਹੇ ਬਣਾ ਦੇ। ਪਹਿਲਾਂ ਤਾਂ ਲੋਕਾਂ ਨੂੰ ਪ੍ਰਸ਼ਾਸਨ ਨੇ ਪ੍ਰਬੰਧ ਨਹੀਂ ਕੀਤਾ, ਪਾਣੀ ਵੱਲੋਂ ਪਿਆਸੇ ਮਾਰਿਆ, ਭੁੱਖੇ ਮਾਰਿਆ ਪੰਜਾਬ ਦੀ ਧਰਤੀ ਤੇ। ਇੱਥੇ ਦੀ ਮੋਗੇ ਨਹੀਂ, ਆਂਢ ਗੁਆਂਢ ਹੋਰ ਦੇਖ ਲਓ, ਧਰਮਕੋਟ ਦੇਖ ਲਓ, ਉੱਥੇ ਵੀ ਇਹੀ ਕੁਛ ਹੋ ਰਿਹਾ ਪਿਛਲੇ ਦਿਨਾਂ ਤੋਂ। ਅੱਜ ਇੱਥੇ ਤਾਂ ਹੱਦ ਹੀ ਟਪਾਤੀ, ਲੋਕ ਤਰਾਹ ਤਰਾਹ ਕਰੀ ਜਾਂਦੇ ਆ। ਮੇਰੇ ਹਿਸਾਬ ਮੁਤਾਬਕ ਜਿਹੜੀ ਇਹ ਇਲੈਕਸ਼ਨ ਹੈ, ਮੈਨੂੰ ਨਹੀਂ ਲੱਗਦਾ ਵੀ ਇਹ ਇਲੈਕਸ਼ਨ ਹੋਣ ਦੇ ਯੋਗ ਆ। ਇਹ ਦੁਬਾਰ ਤੋਂ ਸਮਾਂ ਮਿਲਣਾ ਚਾਹੀਦਾ ਸਾਰੀਆਂ ਫਾਈਲਾਂ ਭਰਨ ਦਾ, ਸਾਰੇ ਬੰਦੇ ਫਾਈਲਾਂ ਭਰਨ, ਪੁਲਿਸ ਪੁਲਿਸ ਦੀ ਹਾਜ਼ਰੀ ਸਾਰਾ ਕੁਝ ਹੋਇਆ।
ਦਲਜੀਤ ਸਿੰਘ ਚੀਮਾ ਵੱਲੋਂ ਟਵੀਟ ਵੀ ਕੀਤਾ ਗਿਆ ਕਿ ਧਰਮਕੋਟ ਦੇ ਵਿੱਚ ਵੀ ਫਾਈਲਾਂ ਪਾੜੀਆਂ ਗਈਆਂ।